ਪਿਛਲੇ ਹਫਤੇ ਯੂਕੇ ਅਤੇ ਯੂਐਸ ਵੱਲੋਂ ਇੱਕ ਮਿਲਟਰੀ ਕਾਰਵਾਈ ਕੀਤੀ ਗਈ ਯੈਮਨ ਦੇ ਅੰਦਰ ਹੂਥੀਜ਼ ਦੇ ਖਿਲਾਫ, ਤੇ ਇਸ ਮਿਲਟਰੀ ਕਾਰਵਾਈ ਦੇ ਅੰਦਰ ਜਿਹੜਾ ਯੂਕੇ ਤੇ ਯੂਐਸ ਦਾ ਕਹਿਣਾ ਕਿ ਉਹਨਾਂ ਨੇ ਜਿਹੜੇ ਹੂਥੀਜ਼ ਦੇ ਟਿਕਾਣੇ ਸੀਗੇ, ਉਹਨਾਂ ਨੂੰ ਨਿਸ਼ਾਨਾ ਬਣਾਇਆ, ਅ, ਕਿਉਂਕਿ ਜਿਹੜੇ ਹੂਥੀਜ਼ ਆ, ਉਹਨਾਂ ਦੇ ਵੱਲੋਂ ਰੈੱਡ ਸੀ ਦੇ ਅੰਦਰ ਜਿਹੜੀ ਕਮਰਸ਼ੀਅਲ ਸ਼ਿਪਿੰਗ ਆ ਜਾਂ ਸਮੁੰਦਰੀ ਜਹਾਜ਼ ਆ ਜਿਹੜਾ, ਇਹਨਾਂ ਦੇ ਉੱਤੇ ਅਟੈਕ ਕੀਤੇ ਜਾ ਰਹੇ ਸੀਗੇ। ਇਹ ਨੀਅਰਲੀ ਸਤਾਈ ਹਮਲੇ ਹੋ ਚੁੱਕੇ ਨੇ ਜਦੋਂ ਦਾ ਇਹਨਾਂ ਨੇ ਇਹ ਕਾਰਵਾਈ ਆਰੰਭੀ ਆ, ਹੂਥੀਜ਼ ਦੇ ਵੱਲੋਂ ਜਦੋਂ ਦੀ ਸਮੁੰਦਰ ਦੇ ਅੰਦਰ ਇਹ ਕਾਰਵਾਈ ਆਰੰਭੀ ਗਈ ਆ। ਇਹ ਜਿਹੜਾ ਯੈਮਨ ਦਾ ਇੱਕ ਵੱਡਾ ਇਲਾਕਾ ਕੰਟਰੋਲ ਕਰਦੇ ਨੇ ਹੂਥੀਜ਼, ਅਹ ਜਿਹਦੇ ਵਿੱਚ ਕਿ ਈਵਨ ਸਨਾ ਦੇ ਵਿੱਚ ਵੀ, ਯਮਨ ਦੀ ਜਿਹੜੀ ਰਾਜਧਾਨੀ, ਉੱਥੇ ਵੀ ਇਹਨਾਂ ਦੀ ਮੌਜੂਦਗੀ ਦੱਸੀ ਦੀ ਆ। ਉੱਨੀ ਸੌ ਨੱਬੇ ਦੇ ਵਿੱਚ ਇਹ ਜਿਹੜਾ ਗਰੁੱਪ ਹੈ ਹੂਥੀਜ਼ ਦਾ, ਇਹ ਹੋਂਦ ਦੇ ਵਿੱਚ ਆਇਆ ਸੀਗਾ ਤੇ ਇਹ ਜ਼ਿਆਦਾ ਪ੍ਰੋਮਿਨੈਂਸ ਚਰਚਾ ਦੇ ਵਿੱਚ ਆਉਂਦਾ ਦੋ ਹਜ਼ਾਰ ਚੌਦਾਂ ਦੇ ਵਿੱਚ, ਜਦੋਂ ਇਹ ਯੈਮਨ ਦੀ ਸਰਕਾਰ ਦੇ ਖਿਲਾਫ ਜਿਹੜਾ ਅਹ ਉੱਥੇ ਇਹ ਅ, ਉਹਨਾਂ ਦੇ ਖਿਲਾਫ ਵਿਦਰੋਹ ਕਰਨ ਦੇ ਚੱਲਦਿਆਂ ਅ, ਜਿਹੜਾ ਯਮਨ ਦੀ ਸਰਕਾਰ ਨੂੰ ਸਟੈਪ ਡਾਊਨ ਵੀ ਕਰਨਾ ਪੈਂਦਾ ਤੇ ਉੱਥੇ ਇੱਕ ਹਿਊਮਨਟੇਰੀਅਨ ਕ੍ਰਾਈਸਿਸ ਜਿਹੜਾ ਉਹ ਵੀ ਪੈਦਾ ਹੋ ਜਾਂਦਾ। ਯੂਐਨ ਦੇ ਮੁਤਾਬਕ ਇੱਕੀ ਪੁਆਇੰਟ ਛੇ ਮਿਲੀਅਨ ਜਾਂ ਦੋ ਤਿਹਾਈ ਜਿਹੜੀ ਯੈਮਨ ਦੀ ਪੋਪੂਲੇਸ਼ਨ ਆ, ਉਹ ਅਹ, ਜਿਹੜੀ ਉਹਨੂੰ ਮਦਦ ਦੀ ਜ਼ਰੂਰਤ ਹੈ, ਉਹਨੂੰ ਹਿਊਮਨਟੇਰੀਅਨ ਅਸਿਸਟੈਂਸ ਦੀ ਜ਼ਰੂਰਤ ਹੈ। ਤੇ ਇਹ ਅਹ, ਹੁਣ ਦੇ ਕਨਫਲਿਕਟ ਦੇ ਵਿੱਚ ਜਾਂ ਹੁਣ ਦੁਬਾਰਾ ਇਹਦਾ ਜ਼ਿਕਰ ਕਿਉਂ ਆ ਰਿਹਾ, ਇਹਦੀ ਅਹ, ਸਭ ਤੋਂ ਵੱਡੀ ਵਜ੍ਹਾ ਜਿਹੜੀ ਆ ਉਹ ਇਹ ਹੈ ਕਿ ਇਹਨਾਂ ਦੇ ਵੱਲੋਂ ਜਦੋਂ ਸੱਤ ਅਕਤੂਬਰ ਨੂੰ ਪਹਿਲਾਂ ਹਮਾਸ ਦੇ ਵੱਲੋਂ ਇੱਕ ਕਾਰਵਾਈ ਕੀਤੀ ਜਾਂਦੀ ਹੈ, ਉਹਦੇ ਜਵਾਬ ਦੇ ਵਿੱਚ ਇਜ਼ਰਾਈਲ ਨੇ ਗਾਜ਼ਾ ਦੇ ਅੰਦਰ ਜਿਹੜੀ ਕਾਰਵਾਈ ਆਰੰਭ ਦਿੱਤੀ, ਵੈਸੇ ਜਿਹਨੂੰ ਕਿ ਸੌ ਸੌ ਦਿਨ ਹੋ ਗਏ ਨੇ ਹੁਣ, ਅਹ ਤੇ ਉਸ ਤੋਂ ਬਾਅਦ ਜਿਹੜਾ ਹੂਤੀਜ਼ ਦਾ ਇਹ ਕਹਿਣਾ ਸੀ ਕਿ ਅਸੀਂ ਹਮਾਸ ਦਾ ਸਮਰਥਨ ਕਰਾਂਗੇ, ਤੇ ਉਹਨਾਂ ਦੇ ਸਮਰਥਨ ਦੇ ਲਈ ਇਹਨਾਂ ਨੇ ਕਿਹਾ ਕਿ ਜਿਹੜੀਆਂ ਵੀ ਸ਼ਿਪਾਂ ਇਸ ਰੂਟ ਤੋਂ, ਜੇ ਤੁਸੀਂ ਯੈਮਨ ਦਾ ਜਦੋਂ ਮੈਪ ਦੇਖਦੇ ਆ ਨਾ, ਅਹ ਤਾਂ ਉਹਦੇ ਅਹ ਨਜ਼ਦੀਕ ਦੀ ਹੈ ਜਿਹੜਾ ਰੈੱਡ ਸੀ ਦਾ ਜਿਹੜਾ ਮੇਨ ਰੂਟ ਹੈ, ਜਿਹਦੇ ਜਿਹਦੇ ਜ਼ਰੀਏ ਪੂਰੀ ਦੁਨੀਆ ਦਾ ਜਿਹੜਾ ਵਪਾਰ ਅਹ ਜਾਰੀ ਰਹਿੰਦਾ, ਮੇਨ ਰੂਟ ਹੈ ਇੱਕ ਇਹ, ਵੀ ਅਸੀਂ ਇਹਦੇ ਵਿੱਚ ਜਿਹੜੀਆਂ ਸ਼ਿਪਸ ਦਾ ਅਹ ਇਜ਼ਰਾਈਲ ਦੇ ਨਾਲ ਸੰਬੰਧ ਹੋਊਗਾ ਜਾਂ ਇਜ਼ਰਾਈਲ ਦੇ ਨਾਲ ਕਿਤੇ ਵੀ ਸੰਬੰਧ ਜੁੜਦਾ ਹੋਊਗਾ, ਅਸੀਂ ਉਹਨਾਂ ਦੇ ਉੱਤੇ ਅਟੈਕ ਕਰਾਂਗੇ। ਇਹ ਹੂਤੀਜ਼ ਦਾ ਕਹਿਣਾ ਸੀ। ਹਾਲਾਂਕਿ ਕਿਹਾ ਜਾ ਰਿਹਾ ਕਿ ਇਹਨਾਂ ਨੇ ਹੋਰ ਸ਼ਿਪਸ ਦੇ ਉੱਤੇ ਵੀ ਅਟੈਕ ਕੀਤੇ ਨੇ। ਸਤਾਈ ਹਮਲੇ ਹੁਣ ਤੱਕ ਇਹਨਾਂ ਦੇ ਅਹ ਜਿਹੜੇ ਹੋਏ ਦੱਸੀਦੇ ਨੇ। ਸੋ ਖੈਰ, ਇਹਨਾਂ ਨੂੰ ਰੋਕਣ ਦੇ ਲਈ ਯੂਐਸ ਦੇ ਵੱਲੋਂ ਇੱਕ ਅ, ਜਿਹੜਾ ਇਤਿਹਾਦ ਅ, ਵੀ ਐਲਾਨਿਆ ਗਿਆ, ਜਿਹਦੇ ਵਿੱਚ ਬਹੁਤ ਸਾਰੇ ਮੁਲਕਾਂ ਦਾ ਉਹਨਾਂ ਨੇ ਨਾਮ ਲਿਆ ਕਿ ਅਸੀਂ ਜਿਹੜਾ ਇਹਨਾਂ ਇਕੱਠੇ ਹੋ ਕੇ ਇਸ ਜਿਹੜਾ ਰੂਟ ਦੀ ਸੁਰੱਖਿਆ ਕਰਾਂਗੇ, ਜਿਹਦੇ ਵਿੱਚ ਆਬਵੀਅਸਲੀ ਯੂਕੇ ਵੀ ਸ਼ਾਮਲ ਸੀ। ਬਾਰ-ਬਾਰ ਵਾਰਨਿੰਗਸ ਵੀ ਦਿੱਤੀਆਂ ਗਈਆਂ ਤੇ ਪਿਛਲੇ ਹਫਤੇ ਹੀ ਯੂਕੇ ਦੀ ਵੀ ਇੱਕ ਜਿਹੜੀ ਆ ਐਚਐਮਐਸ ਡਾਇਮੰਡ ਸ਼ਿਪ ਆ, ਉਹਦੇ ਤੇ ਵੀ ਉਹਦੇ ਵੱਲੋਂ ਵੀ ਇੱਕ ਜਿਹੜਾ ਬਹੁਤ ਵੱਡਾ ਇੱਕ ਸਿਗਨੀਫੀਕੈਂਟ ਜਿਹੜਾ ਹਮਲਾ ਸੀ, ਉਹ ਰੋਕਿਆ ਗਿਆ। ਪਰ ਜਿਹੜਾ ਹੂਤੀਜ਼ ਦੇ ਵੱਲੋਂ ਇਹ ਕਾਰਵਾਈਆਂ ਜਾਰੀ ਰਹੀਆਂ। ਫਿਰ ਅ, ਬੀਤੇ ਹਫਤੇ ਯੂਕੇ ਤੇ ਯੂਐਸ ਨੇ ਇਕੱਠੇ ਹੋ ਕੇ ਇੱਕ ਮਿਲਟਰੀ ਆਪਰੇਸ਼ਨ ਕੀਤਾ। ਯੈਮਨ ਦੇ ਅੰਦਰ ਜਾ ਕੇ ਉਹਨਾਂ ਨੇ ਹੂਥੀਜ਼ ਦੇ ਜਿਹੜੇ ਟਿਕਾਣੇ ਸੀਗੇ, ਉਹਦੇ ਤੇ ਅਟੈਕ ਕੀਤਾ। ਹਾਲਾਂਕਿ ਇੱਕ ਇੰਟਰਸਟਿੰਗ ਰਿਪੋਰਟ ਆ ਆ ਜਿਹੜਾ ਇਸ ਵੀਕਐਂਡ ਦਾ ਆਈ ਪੇਪਰ ਦਾ ਜਿਹੜਾ ਐਡੀਸ਼ਨ ਸੀਗਾ, ਉਹਦੇ ਵਿੱਚ ਸ਼ਾਇਆ ਹੋਈ ਆ, ਜਿਹਦੇ ਵਿੱਚ ਇੱਕ ਐਕਸਪਰਟ ਦੇ ਹਵਾਲੇ ਦੇ ਨਾਲ ਜਿਹੜਾ ਇਸ ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਜਿਹੜੇ ਅ, ਕਿਉਂਕਿ ਇਹ ਜਿਹੜਾ ਇਹਨਾਂ ਦੀ ਅ, ਜਦੋਂ ਯੈਮਨ ਦੇ ਨਾਲ ਇਹਨਾਂ ਦੀ ਯੈਮਨ ਦੀ ਗਵਰਨਮੈਂਟ ਦੇ ਨਾਲ ਇਹਨਾਂ ਦਾ ਅ, ਸਾਰਾ ਇਹ ਅ, ਪੰਗਾ ਸ਼ੁਰੂ ਹੋਇਆ, ਹੂਥੀਜ਼ ਦਾ। ਉਸ ਤੋਂ ਬਾਅਦ ਯਮਨ ਦੀ ਗਵਰਨਮੈਂਟ ਦਾ ਸਾਥ ਦਿੱਤਾ ਕੁਝ ਹੋਰ ਸਾਥੀਆਂ ਨੇ, ਜਿਹਦੇ ਵਿੱਚ ਜਿਹਨੂੰ ਕਿ ਸਾਊਦੀ ਅਰੇਬੀਆ ਨੇ ਇਸ ਅਲਾਇੰਸ ਨੂੰ ਕਹਿ ਲਓ ਕਿ ਉਹ ਇਹਦੇ ਮੋਹਰੀ ਸੀਗੇ, ਤੇ ਉਸ ਅਲਾਇੰਸ ਦੇ ਨਾਲ ਵੀ ਇਹ ਹੂਥੀ ਬਾਗੀਜ਼ ਦੀ ਲਗਾਤਾਰ ਲੜਾਈ ਜਾਰੀ ਰਹੀ ਆ। ਤੇ ਇਹਨਾਂ ਦੀ ਇਸੇ ਲੜਾਈ ਦੇ ਕਰਦਿਆਂ ਜਿਹੜਾ ਉਹ ਉਸ ਅਲਾਇੰਸ ਦੇ ਵੱਲੋਂ ਹੂਥੀਜ਼ ਤੇ ਜਿਹੜੇ ਅਟੈਕ ਕੀਤੇ ਗਏ, ਇਸ ਰਿਪੋਰਟ ਦਾ ਜਿਹਦਾ ਮੈਂ ਜ਼ਿਕਰ ਕਰ ਰਿਹਾ, ਇਹਦੇ ਅਨੁਸਾਰ ਇਹਨਾਂ ਦੇ ਬਹੁਤ ਸਾਰੇ ਟਿਕਾਣੇ ਆਲਰੇਡੀ ਤਬਾਹ ਹੋ ਚੁੱਕੇ ਆ। ਤੇ ਇਹ ਚਲਦੀ ਫਿਰਦੀ ਫੌਜ, ਇਹ ਮਿਲਟਰੀ ਬੇਸਿਸ ਦੇ ਉੱਤੇ ਆਪਣਾ ਜ਼ਿਆਦਾ ਇਨਹਿਸਾਰ ਨਹੀਂ ਕਰਦੇ, ਸੋ ਇਹਨਾਂ ਇਹ ਚੱਲਦੇ ਫਿਰਦੇ ਰਹਿੰਦੇ, ਇੱਕ ਮੋਬਾਈਲ ਕਹਿ ਲਓ ਕਿ ਇਹ ਫੌਜ ਦੇ ਵਾਂਗ, ਤੇ ਇਹਨਾਂ ਨੂੰ ਜਿਹੜਾ ਟਾਰਗੇਟ ਕਰਨਾ ਉਹ ਕੋਈ ਆਸਾਨ ਨਹੀਂ ਹੈਗਾ। ਪਰ ਖੈਰ, ਦਰਜਨ ਤੋਂ ਉੱਤੇ ਟਿਕਾਣਿਆਂ ਦੇ ਉੱਤੇ ਯੂਕੇ ਤੇ ਯੂਐਸ ਦਾ ਕਹਿਣਾ ਸੀ ਕਿ ਅਸੀਂ ਹੂਥੀਜ਼ ਨੂੰ ਜਿਹੜਾ ਅਟੈਕ, ਹੂਥੀਜ਼ ਦੇ ਜਿਹੜੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ, ਦਰਜਨ ਤੋਂ ਉੱਤੇ ਉੱਤੇ ਦਿਆਂ ਨੂੰ। ਇਸ ਮਿਲਟਰੀ ਕਾਰਵਾਈ ਦੇ ਚੱਲਦਿਆਂ ਖੈਰ ਇੱਥੇ ਯੂਕੇ ਦੇ ਵਿੱਚ ਵੀ ਕਾਫੀ ਇਹਨੂੰ ਲੈ ਕੇ ਜਿਹੜੀ ਆ ਗੱਲਬਾਤ ਹੋਈ ਆ। ਹਾਲਾਂਕਿ ਇਹਨੂੰ ਲੈ ਕੇ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ, ਅੱਜ ਤੋਂ ਕੁਝ ਘੰਟੇ ਦੇ ਦਰਮਿਆਨ ਜਿਹੜਾ ਯੂਕੇ ਦੇ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਆ, ਜਿਹੜਾ ਉਹਨਾਂ ਨੇ ਹਾਊਸ ਆਫ ਕਾਮਨਸ ਦੇ ਅੰਦਰ ਇਹਨੂੰ ਲੈ ਕੇ ਬਿਆਨ ਵੀ ਦੇਣਾ। ਹਾਲਾਂਕਿ ਉਹਨਾਂ ਨੇ ਆਪੋਜੀਸ਼ਨ ਲੀਡਰ ਨੂੰ ਪਹਿਲਾਂ ਹੀ ਜਿਹੜਾ ਵਿਸ਼ਵਾਸ ਦੇ ਵਿੱਚ ਲੈ ਲਿਆ ਸੀ, ਪਰ ਪਾਰਲੀਮੈਂਟ ਨੂੰ ਅੱਜ ਪਹਿਲੀ ਵਾਰੀ ਪਾਰਲੀਮੈਂਟ ਦੇ ਨਾਲ ਗੱਲਬਾਤ ਕੀਤੀ ਜਾਣੀ ਆ ਇਸ ਮਸਲੇ ਦੇ ਉੱਤੇ। ਪਰ ਜਦੋਂ ਆਪਾਂ ਗੱਲ ਕਰ ਰਹੇ ਹਾਂ, ਹਾਲਾਂਕਿ ਯੂਕੇ ਤੇ ਯੂਐਸ ਨੇ ਇਹ ਕਿਹਾ ਸੀ ਕਿ ਤੁਸੀਂ ਅਸੀਂ ਇਹ ਕਾਰਵਾਈ ਕੀਤੀ ਆ ਕਿ ਹੂਥੀਜ਼ ਨੂੰ ਰੋਕਣ ਦੇ ਲਈ ਕਿ ਉਹ ਆਪਣੇ ਜਿਹੜੇ ਹਮਲੇ ਆ ਸਮੁੰਦਰ ਦੇ ਵਿੱਚ ਕਰ ਰਹੇ ਆ ਉਹਨੂੰ ਬੰਦ ਕਰਨ। ਪਰ ਹੁਣ ਜਦੋਂ ਆਪਾਂ ਗੱਲ ਕਰ ਰਹੇ ਆ, ਜਿਹੜਾ ਇਹ ਬੀਬੀਸੀ ਦੀ ਇੱਕ ਤਾਜ਼ਾ ਰਿਪੋਰਟ ਇਹ ਹੈ ਕਿ ਯੂਐਸ ਦੇ ਵੱਲੋਂ ਇਹ ਦੱਸਿਆ ਗਿਆ ਆ ਕਿ ਯੂਐਸ ਮਿਲਟਰੀ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਇੱਕ ਐਂਟੀ ਸ਼ਿਪ ਕਰੂਜ਼ ਮਿਸਾਈਲ ਜਿਹੜਾ ਕਿ ਉਹਨਾਂ ਦੀ ਵਾਰਸ਼ਿਪ ਦੇ ਉੱਤੇ ਫਾਇਰ ਕੀਤਾ ਗਿਆ ਸੀਗਾ ਯਮਨ ਦੇ ਉਸ ਏਰੀਆ ਦੇ ਵਿੱਚੋਂ ਜਿੱਥੇ ਹੂਥੀਜ਼ ਦਾ ਕੰਟਰੋਲ ਆ, ਉਹਨੂੰ ਜਿਹੜਾ ਸ਼ੂਟ ਡਾਊਨ ਕਰ ਦਿੱਤਾ ਹੈ ਯੂਐਸ ਮਿਲਟਰੀ ਨੇ। ਕੋਈ ਵੀ ਇੰਜਰੀਜ਼ ਜਾਂ ਡੈਮੇਜ ਇਹਦੇ ਵਿੱਚ ਇਸ ਘਟਨਾ ਦੇ ਵਿੱਚ ਰਿਪੋਰਟ ਨਹੀਂ ਹੋਇਆ, ਜਿਹੜੀ ਕਿ ਕੱਲ ਭਾਵ ਐਤਵਾਰ ਆਫਟਰਨੂਨ ਨੂੰ ਹੋਈ ਆ। ਤੇ ਇਹਦਾ ਮਤਲਬ ਇਹ ਆ ਕਿ ਯੂਕੇ ਤੇ ਯੂਐਸ ਦੇ ਵੱਲੋਂ ਜਿਹੜੀ ਕਾਰਵਾਈ ਕੀਤੀ ਵੀ ਗਈ ਸੀ, ਉਹ ਤੋਂ ਬਾਅਦ ਵੀ ਜਿਹੜਾ ਇਹ ਹੂਥੀਜ਼ ਦੀਆਂ ਜਿਹੜੀਆਂ ਕਾਰਵਾਈਆਂ ਆ ਜਾਂ ਹੂਥੀਜ਼ ਦੇ ਵੱਲੋਂ ਜਿਹੜੀ ਐਕਸ਼ਨ ਕੀਤੇ ਜਾ ਰਹੇ ਆ ਸਮੁੰਦਰ ਦੇ ਅੰਦਰ, ਉਹ ਜਾਰੀ ਨੇ। ਇੱਥੇ ਆਪਾਂ ਅੱਗੇ ਗੱਲ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਜੀ ਕਿ ਆਪਣੇ ਇਸ ਚੈਨਲ ਨੂੰ ਇਹਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਪਲੀਜ਼ ਦਬਾ ਦਿਓ ਤਾਂ ਕਿ ਹਰ ਵੀਡੀਓ ਤੁਹਾਡੇ ਤੱਕ ਜਿਹੜੀ ਆ ਟਾਈਮ ਤੇ ਪਹੁੰਚ ਜਾਵੇ। ਆਪਾਂ ਯੂਕੇ, ਇੰਡੀਆ, ਪਾਕਿਸਤਾਨ, ਸਾਡੇ ਜਿਹੜੇ ਪੰਜਾਬ ਆ ਉਹਨਾਂ ਦੀ ਜਿਹੜੀ ਪੋਲਿਟਿਕਸ ਹੁੰਦੀ ਆ ਜਾਂ ਦੁਨੀਆ ਦੀ ਜਿਹੜੀ ਪੋਲਿਟਿਕਸ ਦੀਆਂ ਮੇਨ ਗੱਲਾਂ ਆ, ਉਹਨਾਂ ਦੇ ਉੱਤੇ ਆਪਾਂ ਆਪਣੇ ਤਬਸਰੇ ਵੀ ਤੇ ਉਹ ਜਿਹੜੀਆਂ ਮੇਨ ਖਬਰਾਂ ਵੀ ਹੁੰਦੀਆਂ ਉਹ ਤੁਹਾਡੇ ਤੱਕ ਆਪਾਂ ਇਸ ਚੈਨਲ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾਉਂਦੇ ਆ। ਸੋ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਇਹਨੂੰ ਇੱਕ ਤਾਂ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਦੇ ਕੇ ਆਪਣੀ ਪ੍ਰਤੀਕਿਰਿਆ ਦੇਣੀ, ਤੇ ਬੇਨਤੀ ਹੈ ਕਿ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਤਿੰਨ ਹਾਹੇ ਨੇ ਜੀ, ਇੱਕ ਹਮਾਸ, ਹਿਜ਼ਬੁੱਲਾ ਤੇ ਇਹ ਹੂਥੀਜ਼। ਇਹਨਾਂ ਤਿੰਨਾਂ ਨੂੰ ਈਰਾਨ ਦਾ ਸਮਰਥਨ ਮੰਨੀਦਾ, ਇਹਨਾਂ ਤਿੰਨਾਂ ਨੂੰ ਈਰਾਨ ਦਾ ਸਮਰਥਨ ਹਾਸਲ ਹੈ। ਤੇ ਵੈਸੇ ਕਈ ਜਿਹੜੇ ਅਲ ਜਜ਼ੀਰਾ ਦੀ ਇੱਕ ਰਿਪੋਰਟ ਦੇ ਮੁਤਾਬਕ ਕੁਝ ਜਿਹੜੇ ਮਾਹਿਰ ਨੇ ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜਾ ਹੂਥੀਜ਼ ਨੂੰ ਕੱਲਾ ਈਰਾਨ ਦੀ ਪ੍ਰੋਕਸੀ ਨਹੀਂ ਸਮਝਿਆ ਜਾਣਾ ਚਾਹੀਦਾ, ਇੱਕ ਉਸ ਤੋਂ ਇਹ ਕਾਫੀ ਵੱਡੀ ਪਾਵਰ ਇਹ ਇਹ ਨੇ, ਕਿਉਂਕਿ ਖਿੱਤੇ ਦਾ ਇੱਕ ਬਹੁਤ ਵੱਡਾ, ਭਾਵ ਯਮਨ ਦਾ ਇੱਕ ਬਹੁਤ ਵੱਡਾ ਹਿੱਸਾ ਇਹ ਕੰਟਰੋਲ ਕਰਦੇ ਨੇ।
ਅਹ ਹਾਲਾਂਕਿ ਇਹ ਇਹ ਜਿਹੜੀ ਉੱਥੇ ਇੱਕ ਇਹਦੇ ਚੱਲਦਿਆਂ ਸਿਵਲ ਵਾਰ ਹੋਈ ਆ। ਵੈਸੇ ਇਹ ਵੀ ਕਮਾਲ ਦੀ ਅਹ, ਜਿਹੜੀ ਇਹ ਗੱਲ ਹੈ ਅਹ, ਤੁਹਾਡੇ ਨਾਲ ਜਿਹੜਾ ਵੀਹ ਮਿਲੀਅਨ ਤੋਂ ਜ਼ਿਆਦਾ ਨੰਬਰ ਹੈ ਜਿਨ੍ਹਾਂ ਨੂੰ ਹਿਊਮੈਨਿਟੇਰੀਅਨ ਅਸਿਸਟੈਂਸ ਦੀ ਜ਼ਰੂਰਤ ਹੈ ਯੈਮਨ ਦੇ ਅੰਦਰ, according to the U N, but still ਇਹਨਾਂ ਦੇ ਕੋਲ ਬਹੁਤ ਸਾਰੇ ਡਰੋਨਸ ਨੇ, ਬਹੁਤ ਸਾਰੀਆਂ ਇਦਾਂ ਦੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਜ਼ਰੀਏ ਇਹ ਅਟੈਕ ਕਰ ਸਕਦੇ ਨੇ ਅਹ, ਜਿਹੜਾ ਰੈੱਡ ਸੀ ਦੇ ਅੰਦਰ। ਅਹ, ਤੇ ਲੋਕ ਅਹ, ਕਹਿ ਲਓ ਕਿ ਇੱਕ ਪਾਸੇ ਲੋਕ ਭੁੱਖੇ ਮਰਦੇ ਨੇ ਤੇ ਦੂਸਰੇ ਪਾਸੇ ਤੁਸੀਂ ਇੰਨਾ ਸਾਰਾ ਸਾਜੋ ਸਮਾਨ ਦੇ ਨਾਲ ਅਹ, ਇਸ ਤਰੀਕੇ ਦੀਆਂ ਕਾਰਵਾਈਆਂ ਆਰੰਭ ਰਹੇ ਹੋ। ਤੇ ਅਹ, ਖੈਰ ਇਧਰੋਂ ਯੂਕੇ ਦੇ ਵੱਲੋਂ ਇਹ ਕਿਹਾ ਗਿਆ, ਗ੍ਰਾਂਟ ਸ਼ੈਪਸ ਜਿਹੜੇ ਯੂਕੇ ਦੇ ਡਿਫੈਂਸ ਸੈਕਟਰੀ ਨੇ, ਉਹਨਾਂ ਨੇ ਕਿਹਾ ਕਿ ਅਸੀਂ ਹਜੇ ਵੀ ਵਿਕਲਪ ਖੁੱਲ੍ਹਾ ਰੱਖਿਆ ਕਿ ਜੇਕਰ ਇਹ ਕਾਰਵਾਈਆਂ ਨਹੀਂ ਰੁਕਦੀਆਂ ਹੂਥੀਜ਼ ਵੱਲੋਂ, ਜੇਕਰ ਉਹਨਾਂ ਦੀਆਂ ਕਾਰਵਾਈਆਂ ਜਾਰੀ ਰਹਿੰਦੀਆਂ ਤੇ ਅਸੀਂ ਦੁਬਾਰਾ ਅਟੈਕ ਵੀ ਕਰ ਸਕਦੇ ਹਾਂ। ਅਸੀਂ ਦੁਬਾਰਾ ਯੈਮਨ ਦੇ ਅੰਦਰ ਜਾ ਕੇ ਜਿਹੜਾ ਅ, ਉੱਥੇ ਹੂਥੀਜ਼ ਨੂੰ, ਉਹਨਾਂ ਦੇ ਟਿਕਾਣਿਆਂ ਨੂੰ ਅ, ਜਿਹੜਾ ਨਿਸ਼ਾਨਾ ਬਣਾ ਸਕਦੇ ਹਾਂ। ਸੋ ਇਹ ਮੇਨ ਗੱਲ ਤਾਂ ਇਹੀ ਹੈ ਕਿ ਜੀ ਹੂਥੀਜ਼ ਦੇ ਵੱਲੋਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਇਜ਼ਰਾਈਲ ਦੇ ਖਿਲਾਫ ਸ਼ਿਪਸ ਤੇ ਨਿਸ਼ਾਨਾ ਬਣਾਵਾਂਗੇ, ਪਰ ਇਹ ਕਿਉਂਕਿ ਬਹੁਤ ਅਹਿਮ ਰੂਟ ਹੈ, ਜਿਵੇਂ ਕੱਲ ਡੇਵਿਡ ਕੈਮਰਨ ਜਿਹੜੇ ਕਿ ਪਹਿਲਾਂ ਯੂਕੇ ਦੇ ਪ੍ਰਧਾਨ ਮੰਤਰੀ ਰਹੇ ਆ ਤੇ ਹੁਣ ਉਹ ਯੂਕੇ ਦੇ ਫੋਰਨ ਸੈਕਟਰੀ ਨੇ, ਉਹਨਾਂ ਨੇ ਆਪਣੀ ਇੱਕ ਇੰਟਰਵਿਊ ਦੇ ਦੌਰਾਨ ਕਿਹਾ ਕਿ ਇਹਦੇ ਇਹਦੇ ਇੱਕ ਤਾਂ ਕਮਰਸ਼ੀਅਲ ਸ਼ਿਪਿੰਗ ਤਾਂ ਹੈ ਹੀ ਹੈ ਰੂਟ, ਕਮਰਸ਼ੀਅਲ ਸ਼ਿਪਿੰਗ ਰੂਟ ਕਿ ਜਿਹਦੇ ਜ਼ਰੀਏ ਪੂਰੀ ਦੁਨੀਆ ਦਾ ਵਪਾਰ ਹੁੰਦਾ, ਪਰ ਇਹਦੇ ਨਾਲ ਨਾਲ ਇਸ ਰੂਟ ਦੇ ਜ਼ਰੀਏ ਬਹੁਤ ਮੁਲਕਾਂ ਦੇ ਵਿੱਚ ਜਿਹੜੇ ਗਰੀਬ ਮੁਲਕ ਨੇ ਉਹਨਾਂ ਤੱਕ ਜਿਹੜੀ ਮਦਦ ਵੀ ਪਹੁੰਚਦੀ ਆ ਇਹਨਾਂ ਇਹਨਾਂ ਰੂਟਸ ਦੇ ਜ਼ਰੀਏ। ਅ, ਅ, ਜਿਹੜੇ ਆ ਕਈ ਅ, ਅ, ਗਰੀਬ ਅ, ਮੁਲਕ ਆ ਜਿੱਥੇ ਲੋਕਾਂ ਤੱਕ ਅ, ਅਨਾਜ ਇਸ ਰੂਟ ਦੇ ਜ਼ਰੀਏ ਪਹੁੰਚਦਾ। ਸੋ ਇਹ ਬਹੁਤ ਅ, ਜਿਹੜਾ ਵਾਈਟਲ ਰੂਟ ਆ, ਬਹੁਤ ਅਹਿਮ ਰੂਟ ਆ, ਜਿਹਦੀ ਸੁਰੱਖਿਆ ਕਰਨੀ ਬਹੁਤ ਜ਼ਰੂਰੀ ਆ ਤੇ ਜਿਹਦੀ ਸੁਰੱਖਿਆ ਲਈ ਉਹਨਾਂ ਨੇ ਕਿਹਾ ਕਿ ਅਸੀਂ ਇਹ ਕਦਮ ਚੁੱਕਿਆ। ਤੇ ਯੂਕੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਸੀਂ ਕਿ ਸੈਲਫ ਡਿਫੈਂਸ ਦੇ ਵਿੱਚ, ਆਤਮ ਰੱਖਿਆ ਦੇ ਵਿੱਚ ਅਸੀਂ ਇਹ ਕਦਮ ਜਿਹੜਾ ਚੁੱਕਿਆ ਆ, ਇਹ ਜਿਹੜਾ ਅ, ਇਹਦੇ ਉੱਤੇ ਅਟੈਕ ਕੀਤਾ ਹੂਥੀਜ਼ ਦੇ ਉੱਤੇ। ਅ, ਹਾਲਾਂਕਿ ਇਹਨੂੰ ਲੈ ਕੇ ਇਹ ਵੀ ਆ ਕਿ ਕੀ ਇਹਦੇ ਨਾਲ ਜਿਹੜਾ ਇਹ ਮਿਡਲ ਈਸਟ ਦੇ ਵਿੱਚ ਕਨਫਲਿਕਟ ਹੈ ਹੋਰ ਵੱਡਾ ਹੁੰਦਾ ਜਾ ਰਿਹਾ, ਤੇ ਨਜ਼ਰ ਤਾਂ ਇਹੀ ਆ ਰਿਹਾ, ਕਿਉਂਕਿ ਵੈਸੇ ਉੱਥੇ ਵੀ ਜੇਕਰ ਆਪਾਂ ਗੱਲ ਕਰੀਏ ਅ, ਜਿਹੜਾ ਅ, ਅ, ਗਾਜ਼ਾ ਦੇ ਅੰਦਰ ਇਹ ਮਿਲਟਰੀ ਕਾਰਵਾਈ ਆਰੰਭੀ ਨੂੰ ਇਜ਼ਰਾਈਲ ਨੂੰ ਸੌ ਦਿਨ ਤੋਂ ਜ਼ਿਆਦਾ ਹੋ ਗਏ ਨੇ, ਐਂਡ it's very unfortunate ਕਿ ਹਜੇ ਤੱਕ ਵੀ ਕੁਝ ਵੀ ਐਸੀ ਚੀਜ਼ ਦਿਖਾਈ ਨਹੀਂ ਦੇ ਰਹੀ ਜਿਹਨੂੰ ਆਪਾਂ ਇਹ ਦੇਖ ਕੇ ਇਹ ਕਹਿ ਦਈਏ ਕਿ ਅ, ਹੁਣ ਕਹਾਣੀ ਅਮਨ ਵੱਲ ਨੂੰ ਵੱਧ ਰਹੀ ਆ। ਹਜੇ ਵੀ ਜਿਹੜਾ ਉਸੇ ਤਰੀਕੇ ਨਾਲ ਲੜਾਈ ਵੀ ਜਾਰੀ ਆ। ਤੇ ਅ, ਜਿਹੜਾ ਅ, ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇ ਬੈਨੀਆਮਿਨ ਨੇਤਨਯਾਹੂ, ਉਹਨਾਂ ਨੇ ਕਿਹਾ ਕਿ ਜਦ ਤੱਕ ਅਸੀਂ ਹਮਾਸ ਦਾ ਸਫਾਇਆ ਨਹੀਂ ਕਰ ਲੈਂਦੇ ਤਦ ਤੱਕ ਅਸੀਂ ਜਿਹੜਾ ਇਸ ਜੰਗ ਨੂੰ ਜਿਹੜਾ ਅਸੀਂ ਉਹਨੂੰ ਅ, ਜਾਰੀ ਰੱਖਾਂਗੇ। ਬਾਰਾਂ ਸੌ ਅ, ਜਿਹੜੇ ਆ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਸਿਵਿਲੀਅਨ ਸੀਗੇ, ਇਹ ਅ, ਬਾਰਾਂ ਸੌ ਅ, ਜਿਹੜੇ ਮਾਰੇ ਗਏ ਸੀਗੇ ਲੋਕ ਇਜ਼ਰਾਈਲ ਦੇ ਅੰਦਰ ਜਦੋਂ ਸੱਤ ਅਕਤੂਬਰ ਨੂੰ ਹਮਾਸ ਦੇ ਵੱਲੋਂ ਅਟੈਕ ਕੀਤਾ ਜਾਂਦਾ। ਦੋ ਸੌ ਚਾਲੀ ਨੂੰ ਉਹ ਬੰਧਕ ਬਣਾ ਕੇ ਜਿਹੜੇ ਆ ਨਾਲ ਲੈ ਕੇ ਗਏ ਸੀਗੇ। ਇਹਨਾਂ ਦੋ ਸੌ ਚਾਲੀ ਦੇ ਵਿੱਚੋਂ ਕੁਝ ਕੁ ਦੀ ਰਿਹਾਈ ਹੋ ਗਈ ਸੀ ਜਦੋਂ ਅ, ਕੁਝ ਦਿਨਾਂ ਦੇ ਲਈ ਜੰਗਬੰਦੀ ਹੋਈ ਸੀਗੀ, ਇੱਕ ਹਿਊਮੈਨਿਟੇਰੀਅਨ ਪੌਜ਼ ਦਾ ਜਿਹਨੂੰ ਨਾਮ ਦਿੱਤਾ ਗਿਆ ਸੀ। ਇਸ ਕੁਝ ਦਿਨਾਂ ਦੀ ਜੰਗਬੰਦੀ ਦੇ ਵਿੱਚ ਕੁਝ ਕੁ ਲੋਕ ਜਿਹੜੇ ਰਿਹਾ ਹੋ ਗਏ ਸੀ, ਪਰ ਹਜੇ ਵੀ ਬਹੁਤ ਸਾਰੇ ਲੋਕ ਜਿਹੜੇ ਆ ਉਹ ਅ, ਬੰਧਕ ਨੇ ਅ, ਹਮਾਸ ਦੇ ਕੋਲ। ਤੇ ਜਦ ਕਿ ਦੂਸਰੇ ਪਾਸੇ ਅ, ਜਿਹੜਾ ਅ, ਮ- ਹਮਾਸ ਦੇ ਵੱਲੋਂ ਜਿਹੜੀ ਆ ਰਨ ਕੀਤੀ ਜਾਂਦੀ ਹੈਲਥ ਮਿਨਿਸਟਰੀ ਆ ਗਾਜ਼ਾ ਦੇ ਅੰਦਰ, ਉਹਨਾਂ ਦਾ ਇਹ ਕਹਿਣਾ ਕਿ ਤੇਈ ਹਜ਼ਾਰ ਨੌਂ ਸੌ ਅਠਾਹਠ ਤੇਈ ਹਜ਼ਾਰ ਤੋਂ ਜ਼ਿਆਦਾ ਜਿਹੜੇ ਲੋਕ ਆ ਗਾਜ਼ਾ ਦੇ ਅੰਦਰ ਮਾਰੇ ਜਾ ਚੁੱਕੇ ਨੇ। ਇਹ ਇਹ ਤੇਈ ਹਜ਼ਾਰ ਨੌਂ ਸੌ ਅਠਾਹਠ ਦੇ ਵਿੱਚੋਂ ਜਿਹੜਾ ਗਾਰਡੀਅਨ ਨੇ ਫਿਲਸਤੀਨੀ ਅਫੀਸ਼ੀਅਲਸ ਦੇ ਹਵਾਲੇ ਦੇ ਨਾਲ ਦੱਸਿਆ ਕਿ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਜਿਹੜੇ ਬੱਚੇ ਤੇ ਔਰਤਾਂ ਨੇ। ਐਂਡ ਇਹ ਵੀ ਨਹੀਂ ਪਤਾ ਕਿ ਤੇਈ ਹਜ਼ਾਰ ਨੌਂ ਸੌ ਅਠਾਹਠ ਦੇ ਵਿੱਚੋਂ ਸਿਵਿਲੀਅਨ ਕਿੰਨੇ ਸੀ ਤੇ ਜਿਹੜੇ ਆ ਲੜਾਕੇ ਕਿੰਨੇ ਸੀ। ਸੱਠ ਹਜ਼ਾਰ ਤੋਂ ਜ਼ਿਆਦਾ ਇਹਦੇ ਵਿੱਚ ਜ਼ਖਮੀ ਲੋਕ ਜਿਹੜੇ ਹੋਏ ਦੱਸੀਦੇ ਨੇ, ਸੱਠ ਹਜ਼ਾਰ ਤੋਂ ਜ਼ਿਆਦਾ ਇਹਦੇ ਵਿੱਚ ਜ਼ਖਮੀ ਹੋਏ ਨੇ। ਸੋ ਹਜੇ ਜਿਵੇਂ ਆਪਾਂ ਗੱਲ ਕੀਤੀ ਕਿ ਹਜੇ ਤੱਕ ਇਸ ਜੰਗ ਕਿੱਧਰ ਨੂੰ ਜਾਣੀ ਆ, ਉਧਰ ਹੂਥੀਜ਼ ਦੀ ਆਪਾਂ ਗੱਲ ਕਰ ਚੁੱਕੇ ਹਾਂ ਕਿ ਉਧਰ ਕਹਾਣੀ ਵੱਧਦੀ ਜਾ ਰਹੀ ਆ। ਆਲਰੇਡੀ ਯੇਮਨ ਦੇ ਅੰਦਰ ਜਾ ਕੇ ਹਮਲਾ ਕਰਨ ਦੇ ਬਾਵਜੂਦ ਵੀ ਹੂਥੀਜ਼ ਦੇ ਵੱਲੋਂ ਦੁਬਾਰਾ ਹਮਲੇ ਕੀਤੇ ਜਾ ਰਹੇ ਨੇ ਰੈੱਡ ਸੀ ਦੇ ਅੰਦਰ। ਇਧਰੋਂ ਇਜ਼ਰਾਈਲ ਦਾ ਇਹ ਕਹਿਣਾ ਕਿ ਜਿਹੜਾ ਸਾਡੇ ਤੇ ਇਹ ਇਲਜ਼ਾਮ ਲੱਗਦਾ ਕਿ ਅਸੀਂ ਬਹੁਤ ਸਾਰੇ ਸਿਵਿਲੀਅਨਸ ਦੀ ਜਾਨ ਗਈ ਹੈ ਸਾਡੇ ਕਰਕੇ, ਉਹਦੀ ਵਜ੍ਹਾ ਅਸੀਂ ਨਹੀਂ ਹੈਗੀ, ਉਹਦੀ ਵਜ੍ਹਾ ਹਮਾਸ ਹੈ, ਕਿਉਂਕਿ ਹਮਾਸ ਜਿਹੜੀ ਆ ਉਹ ਸਿਵਿਲੀਅਨ ਇਨਫਰਾਸਟ੍ਰਕਚਰ ਦੀ ਆੜ ਲੈ ਕੇ ਉੱਥੇ ਲੁਕਦੇ ਨੇ। ਉਹਨਾਂ ਨੇ ਇੱਕ ਬਹੁਤ ਵੱਡਾ ਸ਼ਹਿਰ ਬਣਾਇਆ ਹੋਇਆ ਗਾਜ਼ਾ ਦੇ ਵਿੱਚ ਜਿਹੜਾ ਅੰਡਰਗਰਾਉਂਡ ਹੈ, ਇੱਕ ਟਨਲਸ ਦਾ ਜਿਹੜਾ ਸਿਸਟਮ ਐਸਾ ਬਣਾਇਆ ਹੋਇਆ ਜਿਹਦੇ ਕਰਕੇ ਸਾਨੂੰ ਜਿਹੜਾ ਹਮਲੇ ਕਰਨੇ ਪੈਂਦੇ ਆ। ਉਹਨਾਂ ਦੀ ਜਿਹੜੀ ਹੈ ਇੱਕ ਅਫੀਸ਼ੀਅਲ ਨੇ, ਜਿਹੜੇ ਇਜ਼ਰਾਈਲ ਦੇ ਐਮਬੈਸਡਰ ਨੇ, Israeli ambassador to the U K, ਉਹਨਾਂ ਨੇ ਕਿਹਾ ਕਿ ਅਸੀਂ ਇਜ਼ਰਾਈਲ ਦੇ ਉੱਤੇ ਬਹੁਤ ਸਾਰਾ ਕ੍ਰਿਟਿਸਿਜ਼ਮ ਹੋ ਰਿਹਾ ਸੋਸ਼ਲ ਮੀਡੀਆ ਦੇ ਉੱਤੇ, ਪਰ ਅਸੀਂ ਜਿਹੜਾ ਇਜ਼ਰਾਈਲ ਦੇ ਲੋਕਾਂ ਨੇ, ਈਵਨ ਟੈਲ ਅਵੀਵ ਦੇ ਲੋਕਾਂ ਨੇ, ਜਿਹੜੀ ਵੀ ਰਾਜਧਾਨੀ ਇਜ਼ਰਾਈਲ ਦੀ, ਕਿ ਅਸੀਂ ਆਪਣਾ ਨਵਾਂ ਸਾਲ ਪਟਾਕਿਆਂ ਦੇ ਨਾਲ ਨਹੀਂ ਮਨਾਇਆ, ਅਸੀਂ ਸਾਡੇ ਨਵੇਂ ਨਵੇਂ ਸਾਲ ਦੇ ਉੱਤੇ ਸਾਡੇ ਉੱਤੇ ਰਾਕਟ ਫਾਇਰ ਕੀਤੇ ਗਏ ਜਿਹੜੇ ਆ ਹਮਾਸ ਦੇ ਵੱਲੋਂ। ਤੇ ਜਦੋਂ ਆਪਾਂ ਦੂਸਰੇ ਪਾਸੇ ਦਾ ਉਹਨਾਂ ਦੀ ਗੱਲ ਸੁਣਦੇ ਹਾਂ, ਉਹਨਾਂ ਦਾ ਕਹਿਣਾ ਕਿ ਇਹ ਕੋਈ ਸੱਤ ਅਕਤੂਬਰ ਨੂੰ ਕਹਾਣੀ ਸ਼ੁਰੂ ਨਹੀਂ ਹੋਈ, ਬੜੇ ਲੰਬੇ ਸਮੇਂ ਤੋਂ, ਕਈ ਸਾਲਾਂ ਤੋਂ ਸਾਲਾਂ ਤੋਂ ਜਿਹੜਾ ਤੁਸੀਂ ਗਾਜ਼ਾ ਨੂੰ, ਗਾਜ਼ਾ ਦੇ ਲੋਕਾਂ ਨੂੰ ਬੰਧਕ ਬਣਾਇਆ ਹੋਇਆ, ਇੱਕ ਓਪਨ ਜੇਲ੍ਹ ਦੇ ਤਰੀਕੇ ਤੁਸੀਂ ਸਾਰੇ ਪਾਸਿਓਂ ਜਿਹੜਾ ਗਾਜ਼ਾ ਨੂੰ ਘੇਰਿਆ ਹੋਇਆ ਤੇ ਸਾਡੀ ਜ਼ਮੀਨ ਦੇ ਉੱਤੇ ਆ ਕੇ। ਖੈਰ ਆਪਾਂ ਇਹਦੇ ਤੇ ਲੰਬੀ ਗੱਲਬਾਤ ਹੋ ਚੁੱਕੀ ਕਿ ਕਿਵੇਂ ਕਨਫਲਿਕਟ ਦੀ ਸ਼ੁਰੂਆਤ ਹੋਈ। ਜਿਹੜਾ ਇਜ਼ਰਾਈਲ ਆ, ਉਹਨਾਂ ਦਾ ਕਹਿਣਾ ਕਿ ਸਾਨੂੰ ਸਦੀਆਂ ਪਹਿਲਾਂ ਇੱਥੋਂ ਉਜਾੜਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਉੱਨੀ ਸੌ ਜਿਹੜਾ ਅਠਤਾਲੀ ਦੇ ਵਿੱਚ ਆ ਕੇ ਉਹ ਦੁਬਾਰਾ ਇੱਥੇ ਵੱਸਦੇ ਨੇ, ਤੇ ਉਸ ਤੋਂ ਬਾਅਦ ਜਿਹੜੇ ਆ ਇਹਨਾਂ ਦੀ ਅਰਬ ਕੰਟਰੀਆਂ ਦੇ ਨਾਲ ਵੀ ਜੰਗ ਹੁੰਦੀ ਆ ਤੇ ਫਿਲਿਸਤੀਨੀਆਂ ਦੇ ਨਾਲ ਕਹਿ ਲਓ ਕਿ ਉਦੋਂ ਉੱਨੀ ਸੌ ਕਈ ਲੋਕ ਹਜੇ ਵੀ ਉੱਨੀ ਸੌ ਅਠਤਾਲੀ ਤੋਂ ਲੈ ਕੇ ਜਿਹੜੇ ਫਿਲਿਸਤੀਨੀ ਨੇ ਉਹ ਹਜੇ ਤੱਕ ਜਿਹੜੇ ਆ ਰਿਫਿਊਜੀ ਕੈਂਪਾਂ ਦੇ ਵਿੱਚ ਹੀ ਰਹਿ ਰਹੇ ਨੇ। ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚੇ, ਉਹਨਾਂ ਦੇ ਸਾਰੇ ਰਿਫਿਊਜੀ ਕੈਂਪਾਂ ਦੇ ਵਿੱਚ ਜਿਹੜੇ ਉਹਨਾਂ ਪੈਦਾ ਹੋਏ ਨੇ ਤੇ ਉੱਥੇ ਹੀ ਉਹ ਉਹਨਾਂ ਦੀ ਜ਼ਿੰਦਗੀ ਜਾਰੀ ਆ। ਸੋ ਇਹ ਕਨਫਲਿਕਟ ਹਜੇ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ, ਪਰ ਇਹਦੇ ਨਾਲ ਨਾਲ ਇਹ ਵੱਧਦਾ ਜਾ ਰਿਹਾ। ਇਹ ਜਿਹੜੀ ਆ ਦੁਨੀਆ ਦੀ ਰਾਜਨੀਤੀ ਕਿੱਧਰ ਨੂੰ ਜਾ ਰਹੀ ਆ, ਆਪਾਂ ਉਹਦੇ ਤੇ ਲਗਾਤਾਰ ਗੱਲ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਰਦੇ ਵੀ ਰਵਾਂਗੇ, ਕਿਉਂਕਿ ਵੈਸੇ ਵੀ ਇਹ ਇਲੈਕਸ਼ਨ ਈਅਰ ਹੈ ਤੇ ਇਲੈਕਸ਼ਨਾਂ ਤੋਂ ਤਾਈਵਾਨ ਦੇ ਵਿੱਚ ਜਿਹੜੇ ਇਲੈਕਸ਼ਨ ਹੋਏ ਨੇ ਉਹਨਾਂ ਦੇ ਵਿੱਚ ਉਹ ਸ਼ਖਸ ਜਿਹੜਾ ਉੱਥੇ ਦਾ ਜਿੱਤ ਹਾਸਲ ਹੋਈ ਆ ਜਾਂ ਉਹ ਸ਼ਖਸ ਜਿਹੜਾ ਤਾਈਵਾਨ ਦਾ ਪ੍ਰੈਜ਼ੀਡੈਂਟ ਬਣਿਆ, ਜਿਹਨੂੰ ਕਿ ਚਾਈਨਾ ਕਹਿੰਦੀ ਆ ਕਿ ਇਹ ਮੁਸੀਬਤਾਂ ਖੜੀਆਂ ਕਰਨ ਵਾਲਾ ਟਰਬਲ ਮੇਕਰ ਆ ਇਹ, ਤੇ ਹੁਣ ਉੱਥੇ ਵੀ ਕਿਤੇ ਕਹਾਣੀ ਜ਼ਿਆਦਾ ਖਰਾਬ ਨਾ ਹੋ ਜਾਵੇ। ਉਧਰੋਂ ਯੂਕਰੇਨ ਰਸ਼ੀਆ ਦੀ ਵਾਰ ਜਿਹੜੀ ਉਹ ਲਗਾਤਾਰ ਜਾਰੀ ਆ। ਬੀਤੇ ਹਫਤੇ ਰਿਸ਼ੀ ਸੁਨਕ ਸਾਹਿਬ ਯੂਕਰੇਨ ਜਾ ਕੇ ਉਹਨਾਂ ਨੂੰ ਕਾਫੀ ਸਾਰੀ ਮਦਦ ਦੇ ਕੇ ਆਏ ਨੇ।
ਯੂ ਐਸ ਦੇ ਵਿੱਚ ਤੇ ਯੂਕੇ ਦੇ ਵਿੱਚ ਵੀ ਇਲੈਕਸ਼ਨਾਂ ਵੀ ਹੋਣੀਆਂ, ਤੇ ਜਿਹੜਾ ਗਲੋਬਲ ਪੋਲਿਟਿਕਸ ਆ, ਗਲੋਬਲ ਪੋਲਿਟਿਕਸ ਦੇ ਲਈ ਡੇਵਿਡ ਕੈਮਰੋਨ ਨੇ ਬੀਤੇ ਦਿਨੀ ਬਹੁਤ ਇੱਕ ਸਹੀ ਸ਼ਬਦ ਯੂਜ਼ ਕੀਤੇ। ਉਹਨਾਂ ਨੇ ਕਿਹਾ ਕਿ ਗਲੋਬਲ ਪੋਲਿਟਿਕਸ ਦੀ ਡੈਸ਼ਬੋਰਡ ਦੇ ਉੱਤੇ ਬਹੁਤ ਸਾਰੀਆਂ ਜਿਹੜੀਆਂ ਰੈੱਡ ਲਾਈਟ ਆ, ਉਹ ਫਲੈਸ਼ ਕਰ ਰਹੀਆਂ ਨੇ। ਸੋ ਜਿਹੜਾ ਦੁਨੀਆ ਦੇ ਹਾਲਾਤ ਹੈ, ਉਹ ਕਾਫੀ ਜ਼ਿਆਦਾ ਜਿਹੜੇ ਆ ਸਥਿਰਤਾ ਵਾਲੇ ਨੇ, ਤੇ ਦੁਆ ਕਰਦੇ ਆ ਕਿ ਇਹਨਾਂ ਦੇ ਵਿੱਚ ਜਲਦੀ ਤੋਂ ਜਲਦੀ ਜਿਹੜੀ ਆ ਅਮਨ ਦੀ ਵਾਪਸੀ ਹੋਵੇ ਸਾਰੀਆਂ ਕੰਟਰੀਜ਼ ਦੇ ਵਿੱਚ ਜਿੱਥੇ ਜਿੱਥੇ ਜੰਗ ਜਾਰੀ ਆ। ਆਪਾਂ ਲਗਾਤਾਰ ਇਹਨਾਂ ਵਿਸ਼ਿਆਂ ਤੇ ਗੱਲ ਕਰਦੇ ਰਵਾਂਗੇ। ਪਾਕਿਸਤਾਨ ਦੇ ਅੰਦਰ ਵਿੱਚ ਵੀ ਜਿਹੜਾ ਉੱਥੇ ਇਲੈਕਸ਼ਨ ਹੋਣ ਜਾ ਰਹੇ ਨੇ, ਉਹਦੇ ਤੇ ਵੀ ਆਪਾਂ ਗੱਲ ਕਰਦੇ ਹਾਂ ਕਿ ਉੱਥੇ ਦਾ ਜਿਹੜਾ ਮਾਹੌਲ ਹੈ, ਉਹ ਵੀ ਬਹੁਤ ਤਣਾਅ ਵਾਲਾ ਬਣਿਆ ਹੋਇਆ। ਇਮਰਾਨ ਖਾਨ ਸਾਹਿਬ ਦੀ ਧਿਰ ਨੂੰ ਬੱਲਾ ਬੈਟ ਜਿਹੜਾ ਉਹ ਫਿਰ ਨਹੀਂ ਮਿਲਣਾ, ਤੇ ਇਹਨਾਂ ਸਾਰੇ ਵਿਸ਼ਿਆਂ ਤੇ ਲਗਾਤਾਰ ਗੱਲਬਾਤ ਕਰਦੇ ਰਵਾਂਗੇ। ਸੋ ਨਾਲ ਜੁੜੇ ਰਹਿਣ ਲਈ ਜੀ ਬਹੁਤ ਬਹੁਤ ਧੰਨਵਾਦ।